ਹਾਂਜੀ ਵੀਰ ਜੀ, ਜਿਹੜੇ ਆਪਣੇ ਅੱਜ ਕੱਲ੍ਹ ਮੁੰਡੇ ਡੀਪੋਰਟ ਹੋ ਕੇ ਆ ਰਹੇ ਨੇ, ਉਹਨਾਂ ਦਾ ਇੰਨਾ ਮਜ਼ਾਕ ਕਿਉਂ ਉਡਾਇਆ ਜਾ ਰਿਹਾ?
ਇਹ ਇਹਨਾਂ ਦਾ ਮਜ਼ਾਕ ਉਹ ਬੰਦੇ ਉਡਾਉਂਦੇ ਜਿਹੜੇ ਆਪਣੇ ਘਰ ਦੇ ਵਿੱਚ ਆਪਣੇ ਆਪ ਨੂੰ ਵੱਧ ਸਿਆਣਾ ਸਮਝਦੇ ਨੇ ਨਾ, ਵੱਧ ਪੜ੍ਹਿਆ ਲਿਖਿਆ ਸਮਝਦੇ ਨੇ, ਉਹ ਬੰਦੇ ਮਜ਼ਾਕ ਉਡਾ ਰਹੇ ਇਹਨਾਂ ਦਾ। ਆਮ ਬੰਦਾ ਇਹਨਾਂ ਦਾ ਕੋਈ ਮਜ਼ਾਕ ਨਹੀਂ ਉਡਾਉਂਦਾ। ਇਹ ਮਤਲਬ ਜਿਹੜਾ ਚੰਗਾ ਇਨਸਾਨ ਆ, ਕੋਈ ਇਹਨਾਂ ਦਾ ਮਜ਼ਾਕ ਨਹੀਂ ਉਡਾਉਂਦਾ, ਉਹ ਸਭ ਨੂੰ ਸਮਝਦਾ, ਗੱਲ ਨੂੰ ਸਮਝਦਾ ਉਹ।
ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਇਆ ਲਾ ਕੇ ਉਹ ਬਾਹਰ ਜਾਂਦੇ ਆ, ਫਿਰ ਉਹਦੇ ਨਾਲ ਉਹਨਾਂ ਉਹ ਪੰਜਾਬ 'ਚ ਕੰਮ ਕਿਉਂ ਨਹੀਂ ਕਰਦੇ?
ਹੂੰ। ਯਾਰ ਚਾਲੀ ਪੰਜਾਹ ਲੱਖ ਰੁਪਏ ਦੀ ਗੱਲ ਨਹੀਂ ਵੀਰੇ, ਮੈਂ ਦੱਸਦਾ, ਇੱਕ ਪੜ੍ਹੇ ਲਿਖੇ ਜਿਵੇਂ ਮੇਰੇ ਵਰਗਾ ਨਹੀਂ ਪੜ੍ਹਿਆ ਹੋਇਆ, ਮੈਂ ਤਾਂ ਉਦਾਹਰਨ ਦਿੰਦਾ, ਇੱਕ ਆਪਾਂ ਪਾਸਪੋਰਟ ਅਪਲਾਈ ਕਰਨਾ ਹੋਵੇ ਕਿੰਨੇ ਦਾ, ਕਿਵੇਂ ਹੋਊਗਾ ਔਨਲਾਈਨ ਉਹ?
ਔਨਲਾਈਨ ਸਤਾਰਾਂ ਕੁ ਸੌ ਰੁਪਏ ਦਾ ਹੁੰਦਾ ਜੀ।
ਉਹ ਮੈਨੂੰ ਨਹੀਂ ਆਉਂਦਾ ਕਰਨਾ।
ਫਿਰ ਤੁਸੀਂ ਏਜੰਟ ਤੋਂ ਕਰਾਉਂਗੇ ਜੀ?
ਮੈਂ ਏਜੰਟ ਤੋਂ ਜਾਊਂਗਾ, ਕਚਹਿਰੀਆਂ ਜਾਊਂਗਾ, ਉੱਥੇ ਕਿੰਨਾ ਉਹਨਾਂ ਨੇ ਬਾਈ ਸੌ ਦਾ, ਕੋਈ ਕਹਿੰਦਾ ਪੱਚੀ ਸੌ ਰੁਪਏ ਦਾ, ਕੋਈ ਕਹਿੰਦਾ ਸਤਾਈ ਸੌ ਰੁਪਏ ਦਾ, ਹੈ ਨਾ।
ਹਾਂਜੀ। ਹਾਂਜੀ।
ਉਵੇਂ ਹੀ ਉਹ ਆ, ਉਹਨਾਂ ਨੂੰ ਉਹਨਾਂ ਨੇ ਆਈਲੈਟਸ ਕਰਕੇ ਜਾਣਾ ਜਾਂ ਪੜ੍ਹੇ ਲਿਖੇ ਨੇ ਵੀ ਸਿੱਧਾ ਚਲੇ ਜਾਣਗੇ ਨਾ। ਕਿਸੇ ਨੇ ਏਜੰਟ ਨੇ ਕਹਿੰਦਾ ਤੈਨੂੰ ਮੈਂ ਦੋ ਨੰਬਰ 'ਤੇ ਭੇਜ ਦਿੰਦਾ, ਉਰੇ ਜ਼ਮੀਨ 'ਚ ਕੀ ਰੱਖਿਆ, ਇਹਨੂੰ ਵੇਚ ਦੇ। ਉਹ ਕਹਿੰਦਾ ਵੀਹ ਲੱਖ ਲੱਗੂ, ਗੱਲ ਪੱਚੀ ਲੱਗੂ, ਚਾਲੀ ਲੱਗੂ, ਬਸ ਉਹਨੂੰ ਕਹਿ ਤਾ, ਉਹਨੂੰ ਭੋਲਾ ਭਾਲਾ ਗੱਲਾਂ 'ਚ ਆ ਗਿਆ, ਉਲਝ ਗਿਆ, ਫਿਰ ਉਹਨੇ ਦੇ ਤਾ ਚਾਲੀ ਲੱਖ ਦੇ ਤਾ। ਉਹਨੂੰ ਕੀ ਪਤਾ ਪਿੱਛੋਂ ਮੇਰੀ ਜ਼ਮੀਨ ਵੀ ਚਲੀ ਜਾਣੀ ਹੈ, ਉੱਥੇ ਤਾਂ ਵੀ ਰਹਿਣਾ, ਇਹ ਵੀ ਨਹੀਂ ਨਾ ਪਤਾ ਉਹਨੂੰ। ਉਹਦਾ ਦੋਨੋਂ ਪਾਸੇ ਵਿਚਾਰਾ ਮਾਰਿਆ ਗਿਆ। ਮਜ਼ਾਕ ਇਸ ਵੇਲੇ ਮਜ਼ਾਕ ਕਰਨ ਦਾ ਤਾਂ ਕੋਈ ਫਾਇਦਾ ਤਾਂ ਉਹਨਾਂ ਦੇ ਪਤਾ ਉਹ ਕੀ ਬੀਤਦੀ ਹੈ, ਕੀ ਨਹੀਂ ਬੀਤਦੀ। ਅਗਲੇ ਤਾਂ ਜ਼ਮੀਨ ਵੀ ਜਾ ਰਹੀ ਹੈ ਅਤੇ ਉੱਥੋਂ ਵੀ ਜਾ ਰਿਹਾ, ਠੀਕ ਹੈ ਨਾ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਇਹ ਦੱਸੋ ਜੀ, ਜਿਹੜੇ ਆਪਣੇ ਮੁੰਡੇ ਉਰੇ ਪੰਜਾਬ ਛੱਡ ਕੇ ਬਾਹਰ ਫੋਰਨ ਜਾਂਦੇ ਆ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਏ ਲਾ ਕੇ, ਉਹ ਇਹਨਾਂ ਦਾ ਰੁਝਾਨ ਇੰਨਾ ਕਿਉਂ ਆ ਜੀ ਬਾਹਰ ਜਾਣ ਦਾ? ਉਹ ਉਰੇ ਪੰਜਾਬ 'ਚ ਰਹਿ ਕੇ ਕਿਉਂ ਨਹੀਂ ਕਿਰਤ ਕਰਦੇ ਜੀ?
ਸਭ ਤੋਂ ਵੱਡੀ ਗੱਲ ਆ ਵੀ ਅੱਜ ਹਰ ਕੋਈ ਬੰਦਾ ਸੁੱਖ ਭਾਲਦਾ।
ਠੀਕ ਹੈ ਜੀ।
ਜਿਹੜੇ ਬੱਚੇ ਸਾਡੇ ਇੱਥੋਂ ਕਿਸੇ ਸਮੇਂ ਬੁਰੇ ਵਕਤ 'ਚ ਗਏ ਜਾਂ ਉਹਨਾਂ ਨੂੰ ਕੋਈ ਇੰਡੀਆ 'ਚ ਪ੍ਰੋਬਲਮ ਸੀਗੀ ਜਾਂ ਗਰੀਬੀ ਸੀ, ਜਿਵੇਂ ਕਰਕੇ ਐਫਰਟ ਕਰਕੇ ਬਾਹਰ ਗਏ, ਵੈਲ ਸੈਟਲਡ ਹੋਏ ਉਹ, ਉਹਨਾਂ ਨੇ ਆਪਣੇ ਬੱਚੇ ਸੈੱਟ ਕੀਤੇ, ਪਰਿਵਾਰ ਸੈੱਟ ਕੀਤੇ, ਬਹੁਤ ਮਿਹਨਤਾਂ ਕੀਤੀਆਂ। ਇੱਥੋਂ ਫਿਰ ਜਦੋਂ ਸਟੂਡੈਂਟਾਂ ਦਾ ਰੁਝਾਨ ਵਧਿਆ, ਬੱਚੇ ਜਾਣੇ ਸ਼ੁਰੂ ਹੋਏ, ਉੱਥੇ ਜਾ ਕੇ ਥੋੜ੍ਹੀ ਮਿਹਨਤ ਦੇ ਨਾਲ ਕਿਸੇ ਨੇ ਆਈਫੋਨ ਲਿਆ, ਕਿਸੇ ਨੇ ਮਹਿੰਗੀ ਗੱਡੀ ਰੇਂਜ ਰੋਵਰ ਵਰਗੀ ਲੈ ਲਈ ਅਤੇ ਕਿਸੇ ਨੇ ਕੋਈ ਜੀਪ ਲੈ ਲਈ। ਅਤੇ ਜਦੋਂ ਉਹ ਪੰਜ ਦਿਨ ਰੱਜ ਕੇ ਮਿਹਨਤ ਕਰਦੇ ਆ ਵੀ ਉਹਨਾਂ ਦੇ ਇਹੋ ਜਿਹੇ ਹਾਲ ਹੁੰਦੇ ਆ ਵੀ ਕੱਪੜੇ ਵੀ ਬੁਰੇ ਹਾਲ ਲਿਬੜੇ, ਨਾ ਖਾਣ ਦਾ ਪਤਾ ਨਾ ਸੌਣ ਦਾ ਪਤਾ, ਨੀਂਦ ਵੀ ਨਹੀਂ ਪੂਰੀ ਹੁੰਦੀ, ਬੱਸਾਂ 'ਚ ਵੀ ਸੁੱਤੇ ਆਉਂਦੇ ਆ, ਮੈਂ ਅੱਖੀਂ ਦੇਖਿਆ ਖੁਦ। ਅਤੇ ਉਹਨਾਂ ਨੂੰ ਕਈ ਵਾਰੀ ਕਿਉਂਕਿ ਸਾਡੇ ਨਾਲ ਵਾਹ ਪੈਂਦਾ ਰਹਿੰਦਾ ਸੀ, ਗੱਲਬਾਤ ਹੁੰਦੀ ਸੀ, ਅਤੇ ਰੋਟੀ ਖਾਣ ਦਾ ਵੀ ਟਾਈਮ ਨਹੀਂ ਸੀ ਹੁੰਦਾ ਉਹਨਾਂ ਕੋਲ। ਅਤੇ ਇੱਦਾਂ ਹੀ ਉੱਠ ਕੇ ਕੰਮ ਨੂੰ, ਕਈ ਵਾਰ ਨਹਾਉਣ ਨੂੰ ਵੀ ਟਾਈਮ ਨਹੀਂ ਹੁੰਦਾ ਵੀ ਉੱਠੇ ਬਸ ਲੇਟ ਆ, ਭੱਜ ਲਓ ਜੀ, ਰੋਟੀ ਵੀ ਕੁਛ ਨਹੀਂ ਖਾਧਾ ਕੰਮ 'ਤੇ, ਹੈ ਨਾ। ਅਤੇ ਪੰਜ ਦਿਨ ਉਹਨਾਂ ਦਾ ਬੁਰਾ ਹਾਲ ਹੁੰਦਾ, ਦੋ ਦਿਨ ਉਹ ਐਨ ਪੂਰੇ ਲਿਸ਼ਕ ਪੁਸ਼ਕ ਕੇ ਉਹਨਾਂ ਨੇ ਗੱਡੀਆਂ ਚੁੱਕਣੀਆਂ ਅਤੇ ਦਿਖਾਉਣਾ ਵੀ ਯਾਰ ਸੱਚੀ ਅਸੀਂ ਨਜ਼ਾਰੇ ਲੈਂਦੇ ਹਾਂ ਜ਼ਿੰਦਗੀ ਦੇ। ਉਹ ਪੰਜ ਦਿਨ ਦੀ ਮਿਹਨਤ ਦੋ ਦਿਨ ਦੇ ਵਿੱਚ ਉਹ ਗੋਰਿਆਂ ਵਾਲਾ ਕਲਚਰ ਅਡੋਪਟ ਕਰ ਲਿਆ ਵੀ ਅਸੀਂ ਇੰਜੋਏ ਵੀ ਕਰਨਾ ਨਾਲ, ਅਸੀਂ ਮਸ਼ੀਨਾਂ ਨਹੀਂ ਬਣਨੀਆਂ। ਜਦੋਂ ਇੰਡੀਆ ਇੱਥੇ ਵੀਡੀਓ ਕਾਲ ਕਰਨੀ ਆ ਵੀ ਦੇਖੋ ਬਾਈ ਮੈਂ ਐਪਲ ਦਾ ਆਈਫੋਨ ਫੋਰਟੀਨ ਲੈ ਲਿਆ, ਫਿਫਟੀਨ ਲੈ ਲਿਆ, ਸਿਕਸਟੀਨ ਲੈ ਲਿਆ, ਹੈ ਨਾ, ਅਤੇ ਮੈਂ ਆਹ ਫਲਾਣੀ ਗੱਡੀ ਲਈ ਹੈ। ਇੱਧਰ ਵਾਲਿਆਂ ਨੂੰ ਹੋ ਜਾਣਾ ਯਾਰ ਵੀ ਹੁਣ ਤਾਂ ਲੈ ਗਿਆ ਸੀ, ਇਹਨੇ ਆਈਫੋਨ ਲੈ ਲਿਆ, ਹੁਣ ਤਾਂ ਲੈ ਗਿਆ ਸੀ, ਇਹਨੇ ਗੱਡੀ ਲੈ ਲਈ, ਯਾਰ ਤੇਰੇ ਨਹੀਂ ਆ ਰਿਹਾ ਯਾਰ, ਮੈਂ ਯਾਰ ਮੈਂ ਵੀ ਜਾਣਾ। ਫਿਰ ਆਪਣੇ ਮਾਂ ਬਾਪ ਨੇ ਜਿੱਦ ਕਰਨੀ ਵੀ ਜ਼ਮੀਨ ਵੇਚੋ, ਰਿਸ਼ਤੇਦਾਰਾਂ ਤੋਂ ਪੈਸੇ ਫੜੋ, ਜੋ ਵੀ ਕਰੋ, ਮੈਂ ਬਾਹਰ ਜਾਣਾ ਬਸ।
ਉਹ ਜਦੋਂ ਉੱਥੇ ਜਾ ਕੇ ਵਾਹ ਪੈਂਦਾ ਵਾ, ਉੱਥੇ ਜਾ ਕੇ ਦੇਖਦੇ ਆ ਵੀ ਯਾਰ ਇੱਥੇ ਘਰ ਵੀ ਲੱਭਣਾ ਪੈਣਾ ਏਅਰਪੋਰਟ ਤੋਂ ਨਿਕਲਦੀ ਬਾਹਰ, ਸਾਰੇ ਗਰੋਸਰੀ ਦਾ ਪ੍ਰਬੰਧ ਕਰਨਾ, ਆਪਣੇ ਟਿਫਨ ਦਾ ਪ੍ਰਬੰਧ ਕਰਨਾ, ਫਿਰ ਉੱਥੇ ਵਿਪਤਾ ਪੈਂਦੀ, ਹੁਣ ਕਿਹੜੇ ਰਿਸ਼ਤੇਦਾਰ ਲੱਭੀਏ। ਫਿਰ ਚਲੋ ਗੁਰਦੁਆਰਿਆਂ ਵਿੱਚ ਵੀ ਕਿਤੇ ਨਾ ਕਿਤੇ ਪ੍ਰਬੰਧ ਹੈ ਜਾਂ ਕੋਈ ਆਪਣਾ ਪੰਜਾਬੀ ਵੀਰ ਹੈਲਪ ਕਰਦਾ, ਕੋਈ ਨਾ ਕੋਈ ਹੈਲਪ ਕਰਦਾ ਵਾ। ਪਰ ਸਭ ਤੋਂ ਵੱਡੀ ਗੱਲ ਉੱਥੇ ਜਾ ਕੇ ਸਾਡੇ ਚੈਲੰਜ ਸ਼ੁਰੂ ਹੁੰਦੇ ਨੇ। ਹੁਣ ਅਗਲੀ ਗੱਲ, ਜਿਹੜੇ ਬੱਚੇ ਇੱਥੇ ਡਿਪੋਰਟ ਹੋ ਕੇ ਆਉਂਦੇ ਆ, ਮੈਂ ਇਹ ਰਿਕੁਐਸਟ ਕਰਦਾ ਹੁੰਦਾ ਵੀ ਤੁਸੀਂ ਇੱਥੋਂ ਜਦੋਂ ਗਏ ਬਾਹਰਲੇ ਦੇਸ਼, ਬਾਹਰ ਜਾ ਕੇ ਤੁਸੀਂ ਪੈਸਿਆਂ ਦੀ ਖਾਤਰ ਵੀ ਰੋਟੀ ਨਹੀਂ ਜੁੜ ਰਹੀ ਯਾਰ, ਰੈਂਟ ਨਹੀਂ ਦੇ ਹੋ ਰਿਹਾ ਪੂਰਾ, ਗਰੋਸਰੀ ਦਾ ਖਰਚਾ ਨਹੀਂ ਪੂਰਾ ਹੋ ਰਿਹਾ, ਤੁਸੀਂ ਉੱਥੇ ਗਾਰਬੇਜ ਵੀ ਚੁੱਕਿਆ, ਤੁਸੀਂ ਉੱਥੇ ਜਾ ਕੇ ਕੰਸਟਰਕਸ਼ਨ ਦਾ ਵੀ ਕੰਮ ਕੀਤਾ, ਤੁਸੀਂ ਉੱਥੇ ਜਾ ਕੇ ਲੇਬਰ ਵੀ ਕੀਤੀ, ਸਾਰੇ ਕੰਮ ਕੀਤੇ, ਜੋ ਤੁਹਾਨੂੰ ਮਿਲਿਆ, ਮੇਖਾਂ ਚੁਗਣੀਆਂ, ਜੋ ਵੀ ਤੁਸੀਂ ਮੱਡ ਵਰਕ ਕਰਦੇ ਹੋ, ਤੁਸੀਂ ਵੈਲਡਿੰਗ ਵਰਕ ਕਰਦੇ ਹੋ, ਤੁਸੀਂ ਪਲੰਬਰ ਦਾ ਕੰਮ ਕਰਦੇ ਹੋ, ਸਾਰੇ ਕੰਮ ਕਰਨ ਨੂੰ ਤਿਆਰ ਆ। ਜਿਹੜੇ ਬੱਚਿਆਂ ਨੇ ਇੱਥੇ ਕਦੇ ਪਲੰਬਰ ਦਾ ਕੰਮ ਨਹੀਂ ਸੀ ਕੀਤਾ, ਉਹ ਕੈਨੇਡਾ 'ਚ ਇੱਕ ਚੰਗੇ ਪਲੰਬਰ ਨੇ, ਚੰਗੇ ਇਲੈਕਟ੍ਰੀਸ਼ਨ ਨੇ, ਜਿਹਨੇ ਇੱਥੇ ਕਦੇ ਕੰਮ ਨਹੀਂ ਕੀਤਾ, ਉੱਥੇ ਜਾ ਕੇ ਸਾਰਾ ਕੁਝ ਕਰਨ ਨੂੰ ਤਿਆਰ ਆ। ਹੁਣ ਵਿਸ਼ਾ ਵੀ ਤੁਸੀਂ ਇੰਡੀਆ 'ਚ ਆ ਗਏ, ਡਿਪੋਰਟ ਹੋ ਗਏ ਆ, ਠੀਕ ਹੈ ਵੀ ਚਲੋ ਤੁਸੀਂ ਇਲੀਗਲ ਤਰੀਕੇ ਨਾਲ ਗਏ, ਸਰਕਾਰਾਂ ਨੇ ਐਕਸੈਪਟ ਨਹੀਂ ਕੀਤਾ ਤੇ ਉਹਨਾਂ ਨੇ ਭੇਜਤਾ ਵੀ ਜਾਓ ਆਪਣੀ ਮਦਰ ਕੰਟਰੀ ਜਾਓ, ਮਦਰਲੈਂਡ ਜਾਓ, ਅਸੀਂ ਇੱਥੇ ਆ ਗਏ। ਹੁਣ ਸਭ ਤੋਂ ਪਹਿਲੀ ਗੱਲ ਵੀ ਉਹ ਪੈਸਾ ਇਹਨਾਂ ਜਿਹੜਾ ਕਮਾ ਕੇ ਅਸੀਂ ਫੂਕ ਦਿੱਤਾ, ਉਹ ਅਸੀਂ ਕਮਾਇਆ ਸੀ, ਸਾਡੇ 'ਚ ਦਮ ਸੀ ਜਾਂ ਸਾਡੇ ਮਾਂ ਬਾਪ ਨੇ ਕਮਾਇਆ ਸੀ, ਪਰ ਜ਼ਿੰਦਗੀ ਖਤਮ ਨਹੀਂ ਹੋ ਗਈ, ਪੈਸਾ ਹੀ ਖਤਮ ਹੋਇਆ ਵਾ।
ਬਿਲਕੁਲ ਜੀ,
ਰੋਜ਼ ਸੂਰਜ ਚੜ੍ਹਦਾ, ਰੋਜ਼ ਜ਼ਿੰਦਗੀ ਮੌਕਾ ਦਿੰਦੀ ਹੈ, ਤੁਸੀਂ ਦੁਬਾਰਾ ਕਮਾ ਸਕਦੇ ਹੋ। ਇਸ ਚੀਜ਼ ਦੀ ਗਿਲਟੀ ਫੀਲ ਨਾ ਕਰੋ। ਤੁਸੀਂ ਇੱਕ ਰਿਸਕ ਲਿਆ ਸੀਗਾ, ਨਹੀਂ ਸਫਲ ਹੋ ਪਾਏ, ਕੋਈ ਗੱਲ ਨਹੀਂ, ਵੱਡੇ ਵੱਡੇ ਬਿਜ਼ਨਸਮੈਨ ਡੁੱਬ ਜਾਂਦੇ ਆ, ਅਰਬਾਂ ਕਰੋੜਾਂਪਤੀ ਡੁੱਬ ਜਾਂਦੇ ਲੋਕ।
ਬਿਲਕੁਲ ਜੀ,
ਤੁਸੀਂ ਉੱਠੋ, ਅਗਲਾ ਕਦਮ ਸ਼ੁਰੂ ਕਰੋ। ਦੂਜਾ ਵਿਸ਼ਾ ਹੈਗਾ ਵੀ ਯਾਰ ਜਿਹੜੇ ਲੋਕ ਸਾਨੂੰ ਮਤਲਬ ਫੀਲ ਕਰਾਉਂਦੇ ਆ ਵੀ ਯਾਰ ਤੁਸੀਂ ਤਾਂ ਕੁਛ ਨਹੀਂ ਹੈਗੇ, ਲੈ ਅਗਲੇ ਕੱਢ ਕੇ ਮਾਰੇ ਜੇ। ਇੱਕ ਵਿਦਵਾਨ ਦੀ ਮੈਂ ਬੜੀ ਪਿਆਰੀ ਗੱਲ ਸੁਣ ਰਿਹਾ ਸੀ, ਪੜ੍ਹ ਰਿਹਾ ਸੀ, ਉਹ ਕਹਿੰਦਾ ਮੈਂ ਕਬਰਸਤਾਨ ਦੇ ਵਿੱਚ ਉਹਨਾਂ ਲੋਕਾਂ ਦੀਆਂ ਲਾਸ਼ਾਂ ਵੇਖੀਆਂ ਨੇ ਜਿਹੜੇ ਕਹਿੰਦੇ ਸੀ ਯਾਰ ਮੌਤ ਤੋਂ ਵੀ ਅਸੀਂ ਮਰਨਾ ਨਹੀਂ ਚਾਹੁੰਦੇ, ਵੀ ਮੌਤ ਤੋਂ ਡਰ ਲੱਗਦਾ।
ਸਹੀ,
ਜਿਹੜੇ ਹਰ ਮੁਹਿੰਮ ਦੇ ਵਿੱਚ ਅੱਗੇ ਆਏ ਉਹਨਾਂ ਨੂੰ ਲੋਕ ਪੂਜਦੇ ਨੇ, ਉਹ ਮਰ ਕੇ ਵੀ ਅਮਰ ਨੇ।
ਬਿਲਕੁਲ ਜੀ, ਬਿਲਕੁਲ।
ਜਿਨ੍ਹਾਂ ਨੇ ਕਦਮ ਪੁੱਟਿਆ ਉਹਨਾਂ ਨੂੰ ਸਲਾਮ ਹੈ।
ਬਿਲਕੁਲ ਜੀ,
ਵਿਸ਼ਾ ਵੀ ਮੈਨੂੰ ਇਹ ਵੀ ਉਮੀਦ ਆ ਵੀ ਇੱਥੇ ਆ ਕੇ ਵੀ ਉਹ ਬਹੁਤ ਵਧੀਆ ਕੰਮ ਕਰਨਗੇ। ਬਹੁਤ ਸਾਡੇ ਅੱਜ ਪੰਜਾਬ ਦੇ ਵਿੱਚ ਇਹੋ ਜਿਹੇ ਪਿੰਡ ਨੇ ਜਿੱਥੇ ਵੀਰ ਵਿਦੇਸ਼ਾਂ ਤੋਂ ਆ ਕੇ ਕਿਸੇ ਨੇ ਗਾਵਾਂ ਦਾ ਫਾਰਮ ਖੋਲ੍ਹ ਲਿਆ, ਕਿਸੇ ਨੇ ਕੋਈ ਹੈ ਨਾ ਵਧੀਆ ਸਬਜ਼ੀ ਦਾ ਕੰਮ ਸ਼ੁਰੂ ਕਰ ਲਿਆ, ਕਿਸੇ ਨੇ ਕੋਈ ਨਾ ਕੋਈ ਮੱਛੀ ਫਾਰਮ ਸ਼ੁਰੂ ਕੀਤਾ, ਕੁਛ ਵੀ ਸ਼ੁਰੂ ਕੀਤਾ, ਚਾਹੇ ਚਾਹੇ ਪਿੱਗ ਫਾਰਮ ਸ਼ੁਰੂ ਕੀਤਾ, ਪਰ ਕੀਤਾ ਤਾਂ ਹੈ।
ਮੱਛੀ ਫਾਰਮ ਖੋਲ੍ਹਿਆ।
ਮਿਹਨਤ ਕੀਤੀ।
ਇਹ ਸਭ ਤੋਂ ਵੱਡੀ ਗੱਲ ਆ ਵੀ ਅੱਜ ਸਾਡੇ ਲਈ ਜਿਹੜਾ ਵਿਸ਼ਾ ਵਾ ਕਿ ਅਸੀਂ ਪੰਜਾਬ ਦੀ ਧਰਤੀ 'ਤੇ ਆ ਕੇ, ਜਿੱਥੇ ਅੱਜ ਪ੍ਰਵਾਸੀਆਂ ਨੇ ਥਾਂ ਥਾਂ 'ਤੇ ਡੇਰੇ ਲਾਏ ਹੋਏ ਆ, ਹਰ ਖੇਤਰ ਦੇ ਵਿੱਚ, ਪੜ੍ਹਾਈ ਵਾਲੇ ਪਾਸੇ ਚੱਲ ਜਾਓ, ਨੌਕਰੀਆਂ ਚੱਲ ਜਾਓ, ਹਰ ਪਾਸੇ ਹੀ ਪ੍ਰਵਾਸੀ ਅੱਜ ਮੂਹਰੇ ਨੇ। ਪਰ ਮੈਂ ਵਿਸ਼ਾ ਪ੍ਰਵਾਸੀਆਂ ਨੂੰ ਕੋਈ ਨਫ਼ਰਤ ਨਹੀਂ ਕਰਦਾ, ਵਿਸ਼ਾ ਇਹ ਆ ਵੀ ਅਸੀਂ ਪੰਜਾਬ ਦੇ ਬਸ਼ਿੰਦਿਆਂ ਨੂੰ ਅੱਜ ਸਭ ਤੋਂ ਪਿੱਛੇ ਕਿਉਂ ਧੱਕਿਆ ਜਾ ਰਿਹਾ ਵਾ?
ਸਹੀ,
ਸਾਨੂੰ ਲੱਗਦਾ ਵੀ ਸਾਡਾ ਕੋਈ ਗਲਾ ਘੋਟ ਰਿਹਾ ਵਾ, ਸਾਡੀ ਬੋਲੀ ਨੂੰ ਕੋਈ ਪਹਿਲ ਨਹੀਂ, ਸਾਡੇ ਸੱਭਿਆਚਾਰ ਨੂੰ ਪਹਿਲ ਨਹੀਂ ਹੈ।
ਸਹੀ,
ਸਭ ਤੋਂ ਵੱਡੀ ਗੱਲ ਹੈ ਵੀ ਅਸੀਂ ਹੀ ਸਭ ਕੁਝ ਦੇ ਦੋਸ਼ੀ ਹਾਂ, ਅਸੀਂ ਅੱਗੇ ਨਹੀਂ ਆ ਸਕੇ, ਅਸੀਂ ਉਹ ਸੁੱਖ ਵੱਲ ਨੂੰ ਭੱਜੇ ਜਿਹੜਾ ਸੁਪਨੇ ਸੀ।
ਸਹੀ,
ਜਿਨ੍ਹਾਂ ਨੇ ਰੱਜ ਕੇ ਮਿਹਨਤ ਕੀਤੀ, ਰਿਸਕ ਲਏ, ਮਿਹਨਤਾਂ ਕੀਤੀਆਂ, ਮਾਈਨਸ ਮਤਲਬ ਟੈਂਪਰੇਚਰ ਹੁੰਦਾ ਹੈ ਜਦੋਂ ਨਾਈਟ ਸ਼ਿਫਟ ਲੱਗਦੀ ਆ। ਮੈਂ ਕਈ ਵੀਰਾਂ ਨੂੰ ਜਾਣਦਾ ਸਿਕਿਉਰਿਟੀ ਜੌਬ ਕਰਦੇ ਆ, ਹੁਣ ਵੀ ਕਈ ਵੀਰਾਂ ਨਾਲ ਗੱਲ ਹੁੰਦੀ ਆ, ਪਰਮਿੰਦਰ ਵੀਰ ਹੋ ਗਿਆ, ਨੂਰ ਵੀਰ ਹੋ ਗਿਆ। ਮੈਂ ਦੇਖਿਆ ਉਹਨਾਂ ਨੂੰ ਵੀ ਉਹ ਕਹਿੰਦੇ ਯਾਰ ਮਾਈਨਸ ਬਾਬਾ ਜੀ ਟੈਂਪਰੇਚਰ ਇਸ ਟਾਈਮ ਪੱਚੀ ਡਿਗਰੀ ਆ ਜਾਂ ਇਸ ਟਾਈਮ ਤੀਹ ਡਿਗਰੀ ਆ, ਅਸੀਂ ਬਾਹਰ ਸਿਕਿਉਰਿਟੀ ਕਰ ਰਹੇ ਹਾਂ। ਮੈਂ ਕਿਹਾ ਯਾਰ ਧੰਨ ਆ ਜਿਗਰਾ ਤੁਹਾਡਾ, ਦਿਨੇ ਕਾਲਜ, ਰਾਤ ਨੂੰ ਤੁਸੀਂ ਸਿਕਿਉਰਿਟੀ ਜੌਬ ਕਰ ਰਹੇ ਹੋ, ਕਿੰਨੀ ਮਿਹਨਤ ਕਰਨ ਨੂੰ ਤਿਆਰ।
ਬਿਲਕੁਲ ਭਾਈ,
ਇੱਥੇ ਅਸੀਂ ਜਿਹਨੇ ਕੋਈ ਡੱਕਾ ਨਹੀਂ ਤੋੜਿਆ ਹੁੰਦਾ, ਮਾਂ ਪੈਸੇ ਖਰਚਦੇ ਪੰਜਾਹ ਲੱਖ, ਅੱਸੀ ਲੱਖ, ਚੱਲ ਬਾਹਰ। ਇੱਥੇ ਅਸੀਂ ਉਹਨਾਂ ਨੂੰ ਪਹਿਲਾਂ ਵਜਨ ਪਾਈਏ ਪੈਰਾਂ 'ਤੇ, ਸਿਰ 'ਤੇ ਵੀ ਪੁੱਤਰਾ ਤੇਰੀ ਜ਼ਿੰਮੇਵਾਰੀ ਹੈ। ਤੁਸੀਂ ਦੇਖੋ ਜਿਹੜੇ ਸਾਡੇ ਮਾਂ-ਬਾਪ ਨੇ, ਉਹਨਾਂ ਨੇ ਆਪਣੇ ਬਹੁਤਿਆਂ ਨੇ ਪਿਤਾ ਪੁਰਖ ਕਿੱਤੇ ਬਣਾਏ ਸੀ, ਅੱਜ ਉਹ ਵਧੀਆ ਬਿਜ਼ਨਸ ਕਰਕੇ ਆਪਣੇ ਪੈਰਾਂ 'ਤੇ ਖੜੋਤੇ ਹੋਏ ਨੇ।
ਸਹੀ।
ਅੱਜ ਅਸੀਂ ਅਗਲੀ ਪੀੜ੍ਹੀ ਆਪਣੇ ਮਾਂ-ਬਾਪ ਦਾ ਉਹ ਬਿਜ਼ਨਸ ਅਸੀਂ ਸੰਭਾਲ ਹੀ ਨਹੀਂ ਸਕੇ, ਸਾਨੂੰ ਗਿਲਟੀ ਫੀਲ ਹੋਈ, ਅਸੀਂ ਆਪਣੇ ਪਿਤਾ ਦਾ ਬਿਜ਼ਨਸ ਨਹੀਂ ਕਰਨਾ। ਪਰ ਜਦ ਕਿ ਤੁਸੀਂ ਇਹ ਭੁੱਲ ਗਏ ਤੁਹਾਡੇ ਘਰ ਦਾ ਰਾਸ਼ਨ ਉਸ ਦੁਕਾਨ 'ਚੋਂ ਚੱਲਦਾ ਸੀ, ਉਸ ਕਿੱਤੇ 'ਚੋਂ ਚੱਲਦਾ ਸੀਗਾ, ਜਿਹਨੂੰ ਅੱਜ ਤੁਸੀਂ ਮਾੜਾ ਕਹਿ ਰਹੇ ਹੋ, ਭਾਂਡਰ ਵੇਚ ਕੀ ਹੈ ਤੇ ਕੁਛ ਵੀ ਨਹੀਂ ਹੈਗਾ। ਅਸੀਂ ਵਿਰਸੇ ਦੇ ਵਾਰਸ ਆਪਣੀ ਮਹਾਨ ਵਿਰਸਾ ਵਿਰਾਸਤ ਨਾਲ ਟੁੱਟ ਕੇ ਅਸੀਂ ਪੱਛਮੀ ਸੱਭਿਆਚਾਰ ਦੇ ਪਿੱਛੇ ਭੱਜੇ ਹਾਂ, ਤਾਂ ਸਾਨੂੰ ਸੱਟਾਂ ਦਾ, ਠੋਕਰਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਸਾਨੂੰ ਸਮਝਣਾ ਚਾਹੀਦਾ ਵਾ ਵੀ ਨਹੀਂ, ਸਾਡਾ ਆਪਣਾ ਕਲਚਰ ਮਹਾਨ ਹੈ।
ਵਾਹਿਗੁਰੂ ਜੀ ਮਿਹਰ ਕਰਨ ਤੇ ਉਹਨਾਂ ਨੂੰ ਬਲ ਬਖਸ਼ਣ ਤੇ ਉਹ ਪੰਜਾਬ 'ਚ ਰਹਿ ਕੇ ਕਿਰਤ ਕਰਨ ਤੇ ਆਪਣੇ ਘਰ ਨੂੰ ਫੇਰ ਵਸਦਾ ਕਰਨ ਜੀ।
ਵਾਹਿਗੁਰੂ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਵਾਹਿਗੁਰੂ ਜੀ ਕਾ khalsa, Waheguru ji ਕੀ ਫਤਿਹ ਜੀ।
ਕਾ khalsa, Waheguru ji ਕੀ ਫਤਿਹ।